ਇਹ ਤੁਹਾਡਾ ਆਪਣਾ ਸਭ ਦਾ ਇਮਤਿਹਾਨ ਆ। ਔਰ ਇੱਥੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਪੱਚੀ ਹਜ਼ਾਰ ਏਕੜ ਇੱਥੇ ਹੋਰ ਨਾ ਅਰਬਨ ਸਟੇਟਾਂ ਵੀ ਬਣਾਉਣੀਆਂ ਇਹਨਾਂ ਨੇ। ਕਿਹਨਾਂ ਨੇ ਆਣ ਕੇ ਰਹਿਣਾ ਇੱਥੇ, ਦੱਸੋ? ਆਪਣੇ ਤਾਂ ਬੱਚੇ ਸਾਰੇ ਬਾਹਰ ਜਾ ਰਹੇ ਨੇ। ਸਾਡੇ ਦਾ ਬੱਚਾ ਇੱਥੇ ਪੰਜਾਬ ਦੇ ਵਿੱਚ ਕੋਈ ਨਾ ਨੌਕਰੀ ਆ, ਨਾ ਉਹਦੇ ਕੋਲ ਕੋਈ ਸਾਧਨ ਨੇ। ਕਿਹਨਾਂ ਨੇ ਆਣ ਕੇ ਰਹਿਣਾ, ਦੱਸੋ? ਇੱਧਰ ਧਿਆਨ ਕਰੋ, ਆ ਰਹੇ ਨੇ, ਕੋਈ ਚੰਨੀ ਸਾਹਿਬ ਨੇ, ਆਪਣੇ ਭਰਾ ਹੀ ਨੇ। ਇੱਧਰ ਧਿਆਨ ਕਰੋ, ਕਿਹਨਾਂ ਨੇ ਰਹਿਣਾ ਇੱਥੇ ਆਣ ਕੇ? ਇੱਥੇ ਸਾਰੇ ਗੈਰ ਪੰਜਾਬੀਆਂ ਨੇ ਆਣ ਕੇ ਕਬਜ਼ਾ ਕਰਨਾ ਤੁਹਾਡਾ ਟੋਟਲ। ਇੱਥੋਂ ਕਿਹਾ ਗਿਆ, ਮੋਹਾਲੀ ਚੱਲ ਜਾਓ ਤੁਸੀਂ, ਮੈਂ ਵੀ ਪੜਿਆ ਚੰਡੀਗੜ੍ਹ, ਸਾਰਾ ਟੋਟਲ ਨੱਬੇ ਪਰਸੈਂਟ ਪੰਜਾਬ ਦੇ ਨੌਜਵਾਨ ਪੜਿਆ ਕਰਦੇ ਸੀ ਚੰਡੀਗੜ੍ਹ ਯੂਨੀਵਰਸਿਟੀਆਂ 'ਚ। ਅੱਜ ਸਾਡੀ ਯੂਨੀਵਰਸਿਟੀ ਵਿੱਚ ਗੈਰ ਪੰਜਾਬੀ ਪੜ੍ਹ ਰਹੇ ਨੇ। ਅੱਜ ਸਾਡੇ ਮੋਹਾਲੀ ਦੇ ਸਾਰੇ ਪਿੰਡਾਂ ਦੇ ਵਿੱਚ ਗੈਰ ਪੰਜਾਬੀਆਂ ਦੀਆਂ, ਤੁਸੀਂ ਪੜ੍ਹ ਲਿਆ ਉਹ ਕਿਹੜਾ ਪਿੰਡ ਸੀਗਾ, ਮਾਜਰੀ ਕੇ ਮਾਜਰਾ, ਨੌਂ ਹਜ਼ਾਰ ਵੋਟ ਇਕੱਠੀ ਗੈਰ ਪੰਜਾਬੀਆਂ ਦੀ ਤੇ ਪਿੰਡ ਵਾਲਿਆਂ ਦੀ ਵੋਟ ਸਾਰੀ ਅੱਠ ਸੌ ਨੌਂ ਸੌ। ਇਹ ਸਾਰੇ ਪਿੰਡਾਂ ਦੀ ਤਸਵੀਰ ਬਣੇਗੀ। ਇਹ ਪੱਚੀ ਹਜ਼ਾਰ ਏਕੜ ਉਹਨਾਂ ਲਈ ਕੱਟਿਆ ਜਾ ਰਿਹਾ ਵਾ। ਤਾਈਓ ਕਰਕੇ ਮੈਂ ਬਿੱਲ ਪੇਸ਼ ਕੀਤਾ ਹੋਇਆ ਦੋ ਹਜ਼ਾਰ ਤੇਈ ਦਾ ਸਪੀਕਰ ਸੰਧਵਾਂ ਦੇ ਮੋਹਰੇ ਰੱਖ ਕੇ ਭਗਵੰਤ ਮਾਨ ਦੇ, ਕਿ ਇੱਕ ਇਸ ਤਰ੍ਹਾਂ ਦਾ ਕਾਨੂੰਨ ਬਣਾਓ ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਹੈ, ਜਿਵੇਂ ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ 'ਚ, ਜਿਵੇਂ ਬੀਜੇਪੀ ਦੀ ਸਟੇਟ ਹੁਣ ਉੱਤਰਾਖੰਡ ਨੇ ਬਣਾਇਆ ਔਰ ਰਾਜਸਥਾਨ 'ਚ, ਕਿ ਕੋਈ ਵੀ ਬਾਹਰੋਂ ਆਣ ਕੇ ਬੰਦਾ ਨਾ ਜ਼ਮੀਨ ਲੈ ਸਕੇ, ਨਾ ਵੋਟਰ ਬਣ ਸਕੇ, ਨਾ ਸਰਕਾਰੀ ਨੌਕਰੀ ਲੈ ਸਕੇ।